ਦੋਸਤੋ, ਪਿਛਲੇ 2 ਦਿਨ ਸੁਪਰੀਮ ਕੋਰਟ ਵੱਲੋਂ ਜਿਹੜਾ ਪੰਜਾਬ ਸਰਕਾਰ ਦੇ ਏਜੀ ਨੂੰ ਜੋ ਹਦਾਇਤਾਂ ਦਿੱਤੀਆਂ ਗਈਆਂ ਜਾਂ ਜੋ ਝਾੜ ਪਾਈ ਗਈ, ਉਹ ਕਾਫੀ ਜਿਹੜੇ ਆਮ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਵੀ ਹੈ, ਕਿਉਂਕਿ ਇਹਨਾਂ 2 ਦਿਨਾਂ ਦੌਰਾਨ ਚੱਲੀ ਜਿਹੜੀ ਕਾਰਵਾਈ ਦੌਰਾਨ ਸੁਪਰੀਮ ਕੋਰਟ ਵੱਲੋਂ ਜਿਹੜਾ ਡਬਲ ਬੈਂਚ ਸੀਗਾ, ਉਹਦੇ ਵੱਲੋਂ ਪਹਿਲਾਂ ਤਾਂ ਪਹਿਲੇ ਦਿਨ ਦੀ ਕਾਰਵਾਈ ਦੌਰਾਨ ਤਾਂ ਜਿਹੜਾ ਪੰਜਾਬ ਸਰਕਾਰ ਦੇ ਏਜੀ ਨੂੰ ਇਸ ਗੱਲ ਦੇ ਉੱਤੇ ਜਿਹੜਾ ਹੈਗਾ ਉਹ ਕਾਫੀ ਤਲਖੀ ਦੇ ਨਾਲ ਪੁੱਛਗਿੱਛ ਕੀਤੀ ਗਈ ਕਿ ਤੁਸੀਂ ਜਿਹੜਾ ਹੈਗਾ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਾਰੇ ਹੁਣ ਤੱਕ ਕੀ ਕੀਤਾ ਹੈ, ਤਾਂ ਜਾਂ ਉਹਦੀ ਜਿਹੜੀ ਮਤਲਬ ਕਿਸ ਤਰ੍ਹਾਂ ਦੀ ਕੰਡੀਸ਼ਨ ਹੈ। ਤਾਂ ਉਹਨਾਂ ਨੇ ਜਦੋਂ ਇਹ ਕਿਹਾ ਕਿ ਉਹਨਾਂ ਦੀ ਕੰਡੀਸ਼ਨ ਠੀਕ ਠਾਕ ਹੈ, ਤਾਂ ਜੱਜ ਸਾਹਿਬਾਨ ਵੱਲੋਂ ਇਹ ਪੁੱਛਿਆ ਗਿਆ ਕਿ ਤੁਸੀਂ ਕਿਹੜੀਆਂ ਰਿਪੋਰਟਾਂ ਦੇ ਆਧਾਰ ਤੇ ਕਹਿ ਰਹੇ ਹੋ, ਕੌਣ ਮਤਲਬ ਅਜਿਹਾ ਜਿਹੜਾ ਹੈਗਾ ਡਾਕਟਰ ਹੈ ਜਿਹੜਾ ਤੁਹਾਨੂੰ ਇਹ ਕਹਿ ਰਿਹਾ ਹੈ ਕਿ ਉਹ ਬਿਲਕੁਲ ਠੀਕ ਠਾਕ ਨੇ, ਜਦੋਂ ਕਿ ਉਹਨਾਂ ਦੀ 70 ਸਾਲ ਤੋਂ ਉੱਪਰ ਉਮਰ ਹੈ, ਕੈਂਸਰ ਵਰਗੀ ਬਿਮਾਰੀ ਤੋਂ ਉਹ ਪੀੜਤ ਨੇ ਤੇ 20 ਦਿਨਾਂ ਤੋਂ ਵੱਧ ਸਮੇਂ ਤੋਂ ਉਹ ਕੁਝ ਵੀ ਖਾ ਪੀ ਨਹੀਂ ਰਹੇ, ਉਹ ਫਾਸਟ ਦੇ ਉੱਤੇ ਨੇ। ਤਾਂ ਇਹਦੇ ਵਿੱਚ ਅਗਲੇ ਦਿਨ ਲਈ ਉਹਨਾਂ ਨੇ ਹਦਾਇਤ ਕੀਤੀ ਕਿ ਕੱਲ੍ਹ ਨੂੰ 12:30 ਵਜੇ ਕਾਰਵਾਈ ਸ਼ੁਰੂ ਹੋਣੀ ਹੈ, 1 ਵਜੇ ਤੱਕ ਤੁਸੀਂ ਉਹਨਾਂ ਦੀਆਂ ਮੈਡੀਕਲ ਰਿਪੋਰਟਾਂ ਜਿਹੜੀਆਂ ਹੈਗੀਆਂ ਉਹ ਸਬਮਿਟ ਕਰੋ। ਮੈਡੀਕਲ ਰਿਪੋਰਟਾਂ ਅਗਲੇ ਦਿਨ ਸਬਮਿਟ ਕੀਤੀਆਂ ਗਈਆਂ, ਪਰੰਤੂ ਉਸ ਤੋਂ ਬਾਅਦ ਜੱਜ ਸਾਹਿਬਾਨ ਨੇ ਉਹਨਾਂ ਨੂੰ ਸਰਕਾਰ ਵੱਲੋਂ ਜਿਵੇਂ ਕਥਿਤ ਤੌਰ ਤੇ ਕਿਹਾ ਗਿਆ ਕਿ ਉਹਨਾਂ ਲਈ ਇੱਕ ਆਰਜੀ ਮਤਲਬ ਹਸਪੀਟਲ ਸਥਾਪਿਤ ਕੀਤਾ ਗਿਆ ਹੈ ਖਨੌਰੀ ਬਾਰਡਰ ਦੇ ਉੱਪਰ ਹੀ, ਉਸ ਸਟੇਜ ਤੋਂ ਥੋੜ੍ਹੇ ਨੇੜਲੇ ਜਗ੍ਹਾ ਦੇ ਉੱਤੇ, ਤਾਂ ਉਹਨਾਂ ਨੇ ਕਿਹਾ ਕਿ ਉਸ ਜਿਹੜਾ ਆਰਜੀ ਹਸਪਤਾਲ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਸ਼ਿਫਟ ਕੀਤਾ ਜਾਵੇ ਤੇ ਉਹਨਾਂ ਨੂੰ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਵੇ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਦੋ ਟੁਕ ਸ਼ਬਦਾਂ ਦੇ ਵਿੱਚ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਪੂਰੀ ਤਰ੍ਹਾਂ ਉਹ ਜਿਹੜੀ ਪੰਜਾਬ ਸਰਕਾਰ ਹੈਗਾ ਆ, ਇਸ ਦੀ ਜ਼ਿੰਮੇਵਾਰੀ ਹੈ। ਉਸਨੇ ਉਹਦੀ ਸਿਹਤ ਨੂੰ ਦੇਖਣਾ ਹੈਗਾ ਤੇ ਉਹਦੇ ਅਨੁਸਾਰ ਢੁਕਵੇਂ ਜਿਹੜੇ ਹੈਗੇ ਆ ਉਹ ਕਦਮ ਉਠਾਉਣੇ ਨੇ। ਤੇ ਇਸੇ ਤਰ੍ਹਾਂ ਜਿਹੜੀ ਹੈਗੀ ਆ ਅਗਲੀ ਸੁਣਵਾਈ ਉਹ 2 ਜਨਵਰੀ ਦੀ ਫਿਕਸ ਕੀਤੀ ਗਈ ਹੈ। ਤਾਂ ਅਗਲੀ ਜਿਹੜੀ ਸੁਣਵਾਈ 2 ਜਨਵਰੀ ਦੀ ਫਿਕਸ ਕਰਨ ਪਿੱਛੇ ਇੱਕ ਕਾਰਨ ਇਹ ਵੀ ਸੀ ਕਿ ਜਿਹੜੀਆਂ ਮੈਡੀਕਲ ਰਿਪੋਰਟਾਂ ਏਜੀ ਸਾਹਿਬ ਵੱਲੋਂ, ਪੰਜਾਬ ਦੇ ਏਜੀ ਸਾਹਿਬ ਵੱਲੋਂ ਪੇਸ਼ ਕੀਤੀਆਂ ਗਈਆਂ, ਉਹਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਉਹ ਉਹਨਾਂ ਦੇ ਮੁੱਖ ਤੌਰ ਦੇ ਉੱਤੇ ਸਾਰੇ ਜਿਹੜੇ ਵਾਈਟਲ ਆਰਗਨ ਨੇਗੇ ਉਹ ਠੀਕ ਠਾਕ ਨੇ, ਉਹਨਾਂ ਦੇ ਹਾਰਟ ਦੇ ਉੱਤੇ ਵੀ ਅਜੇ ਕੋਈ ਅਸਰ ਨਹੀਂ ਹੋਇਆ। ਜਿੰਨੇ ਵੀ ਉਹਨਾਂ ਦੇ ਬਲੱਡ ਦੇ ਟੈਸਟ ਲਏ ਗਏ ਨੇ, ਉਹਨਾਂ ਅਨੁਸਾਰ ਉਹਨਾਂ ਦੀ ਜਿਹੜੀ ਕੈਂਸਰ ਦੀ ਬਿਮਾਰੀ ਦੀ ਸਥਿਤੀ ਹੈ ਉਹ ਵੀ ਬਿਲਕੁਲ ਜਿਹੜੀ ਹੈਗੀ ਹੈ ਖਤਰਨਾਕ ਨਹੀਂ ਹੈ, ਠੀਕ ਹੈ, ਉਹਦੇ ਵਿੱਚ ਥੋੜ੍ਹੀ ਸਮੱਸਿਆ ਹੈ। ਇਸੇ ਤਰ੍ਹਾਂ ਉਹਨਾਂ ਦਾ ਯੂਰਿਕ ਐਸਿਡ ਥੋੜ੍ਹਾ ਵਧਿਆ ਹੋਇਆ ਹੈ। ਬਾਕੀ ਉਹਨਾਂ ਦੀ ECG, ਉਹਨਾਂ ਦਾ ਹਾਰਟ, ਇਹ ਸਾਰੀਆਂ ਚੀਜ਼ਾਂ ਸਭ ਕੁਝ ਠੀਕ ਠਾਕ ਹੈ। ਤਾਂ ਇਹਦੇ ਵਿੱਚੋਂ ਲੱਗਦਾ ਹੈ ਕਿ ਇਸ ਰਿਪੋਰਟ ਦੇ ਆਧਾਰ ਦੇ ਉੱਤੇ ਹੀ 2 ਜਨਵਰੀ ਦੀ ਜਿਹੜੀ ਡੇਟ ਹੈ ਅਗਲੀ ਦਿੱਤੀ ਗਈ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਉਹਨਾਂ ਦੀ ਫਰੈਸ਼ ਤਾਜ਼ਾ ਮੈਡੀਕਲ ਰਿਪੋਰਟ ਹੈ ਜਿਹੜੀ ਉਹ ਸਬਮਿਟ ਕੀਤੀ ਜਾਵੇ। ਤਾਂ ਹੁਣ ਇਹਦੇ ਵਿੱਚੋਂ ਜਿਹੜੀਆਂ ਮਹੱਤਵਪੂਰਨ ਗੱਲਾਂ, ਖਾਸ ਕਰਕੇ ਜਿਹੜੀਆਂ ਆਮ ਲੋਕਾਂ ਦੇ, ਕਿਸਾਨਾਂ ਦੇ, ਕਿਸਾਨ ਆਗੂਆਂ ਦੇ ਜਿਹੜੇ ਇਸ ਤੇ ਪ੍ਰਤੀਕਰਮ ਵਜੋਂ ਨੋਟ ਕੀਤੀਆਂ ਗਈਆਂ ਨੇ, ਉਹ ਇਹ ਨੇ ਕਿ ਪਹਿਲੀ ਗੱਲ ਤਾਂ ਮਾਨਯੋਗ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਵੱਲੋਂ ਪੇਸ਼ ਕੀਤੀ ਗਈ ਮੈਡੀਕਲ ਰਿਪੋਰਟ ਨੂੰ ਅਥੈਂਟਿਕ ਮੰਨਦਿਆਂ 2 ਜਨਵਰੀ ਦੀ ਜਿਹੜੀ ਡੇਟ ਹੈਗੀ ਆ ਉਹ ਫਿਕਸ ਕੀਤੀ ਗਈ ਹੈ, ਜਦੋਂ ਕਿ ਸੱਚਾਈ ਇਹ ਹੈ ਕਿ ਜਿਹੜੇ ਦੂਸਰੇ ਡਾਕਟਰ ਸਾਹਿਬਾਨ ਨੇ, ਜਿਹੜੇ ਪ੍ਰਾਈਵੇਟ ਤੌਰ ਦੇ ਉੱਤੇ ਉਹਨਾਂ ਦੀ ਦੇਖ ਰੇਖ ਲਗਾਤਾਰ ਕੰਟੀਨਿਊਸਲੀ ਕਰ ਰਹੇ ਨੇਗੇ, ਉਹਨਾਂ ਦੀ ਆਬਜ਼ਰਵੇਸ਼ਨ ਇਹ ਹੈ ਕਿ ਉਹਨਾਂ ਦੀ ਹਾਲਤ ਇੰਨੀ ਨਾਜ਼ੁਕ ਹੈ ਕਿ ਕਿਸੇ ਵੀ ਸਮੇਂ ਉਹਨਾਂ ਨਾਲ ਕੁਝ ਵੀ ਵਾਪਰ ਸਕਦਾ ਹੈ। ਤਾਂ ਇਸ ਦੇ ਵਿੱਚੋਂ ਇੱਕ ਤੇ ਇਹ ਹੈਗਾ ਕਿ ਇਹ ਮੰਨ ਕੇ ਚੱਲਿਆ ਗਿਆ ਕਿ 2 ਜਨਵਰੀ ਤੱਕ ਉਹ ਠੀਕ ਠਾਕ ਰਹਿਣਗੇ, ਜਿਹੜਾ ਕਿ ਮਤਲਬ ਹਕੀਕਤ ਤੋਂ ਪਰੇ ਲੱਗਦਾ ਹੈ, ਕਿਉਂਕਿ ਉਹਨਾਂ ਨੂੰ ਪਹਿਲਾਂ ਵੀ ਇੱਕ ਬੇਹੋਸ਼ੀ ਦਾ ਦੌਰਾ ਪੈ ਚੁੱਕਿਆ, ਜਿਹਦੇ ਵਿੱਚ ਉਹ ਤਕਰੀਬਨ 5 ਮਿੰਟ ਦੇ ਕਰੀਬ ਉਹ ਬੇਹੋਸ਼ ਰਹੇ ਸੀ। ਇਹ ਗੱਲਾਂ ਨੂੰ ਸੁਪਰੀਮ ਕੋਰਟ ਦੇ ਮੈਨੂੰ ਨਹੀਂ ਲੱਗਦਾ ਇਹ ਗੱਲਾਂ ਧਿਆਨ ਦੇ ਵਿੱਚ ਲਿਆਂਦੀਆਂ ਗਈਆਂ ਹੋਣ, ਕਿਉਂਕਿ ਰਿਪੋਰਟਾਂ ਦੇ ਵਿੱਚ ਕੁਛ ਨਹੀਂ ਜਿਹੜਾ ਹੈਗਾ ਪ੍ਰੈਸ ਦੇ ਵਿੱਚ ਛਪੀਆਂ ਰਿਪੋਰਟਾਂ ਦੇ ਵਿੱਚ ਅਜਿਹਾ ਕੋਈ ਜ਼ਿਕਰ ਦੇਖਣ ਨੂੰ ਨਹੀਂ ਮਿਲਦਾ। ਦੂਸਰੀ ਗੱਲ ਜਿਹੜੀ ਸਭ ਤੋਂ ਵੱਧ ਜਿਹੜਾ ਕੀ ਕੁਐਸਚਨ ਹੈਗਾ, ਜਿਹੜਾ ਲੋਕਾਂ ਦੇ ਵਿੱਚ ਉੱਠਿਆ, ਕਿਸਾਨ ਆਗੂਆਂ ਦੇ ਵਿੱਚ ਵੀ ਇਹ ਚਰਚਾ ਦਾ ਵਿਸ਼ਾ ਬਣਿਆ, ਉਹ ਇਹ ਹੈ ਕਿ ਇਹ ਮਾਨਯੋਗ ਸੁਪਰੀਮ ਕੋਰਟ ਵੱਲੋਂ ਪੰਜਾਬ ਸਰਕਾਰ ਦੇ ਨਾਲ ਜਿਹੜੀ ਹੈਗੀ ਆ ਉਹ ਸਾਰੀ ਗੱਲਬਾਤ ਉੱਥੇ ਹੀ ਫੋਕਸ ਕਰ ਦਿੱਤੀ ਗਈ ਹੈ ਕਿ ਉਹ ਇਹਨਾਂ ਦੀ ਸਿਹਤ ਦੀ ਜ਼ਿੰਮੇਵਾਰ ਹੈ, ਜਾਂ ਇਉਂ ਕਹਿ ਲਓ ਕਿ ਉਹਨਾਂ ਡੱਲੇਵਾਲ ਸਾਹਿਬ ਦੀ ਸਿਹਤ ਦੇ ਉੱਤੇ ਸਾਰਾ ਇਸ਼ੂ ਜਿਹੜਾ ਹੈਗਾ ਉਹ ਕੇਂਦਰਿਤ ਕਰ ਦਿੱਤਾ ਗਿਆ, ਜਦੋਂ ਕਿ ਮਸਲੇ ਦੀ ਜਿਹੜੀ ਜੜ ਹੈਗੀ ਆ ਉਹ ਕੇਂਦਰ ਸਰਕਾਰ ਹੈ। ਇਹ ਜਿਹੜਾ ਹੈਗਾ ਮਰਨ ਵਰਤ ਜਗਜੀਤ ਸਿੰਘ ਡੱਲੇਵਾਲ ਨੂੰ ਕਿਉਂ ਰੱਖਣਾ ਪਿਆ, ਉਹਦਾ ਕਾਰਨ ਇਹ ਹੈ ਕਿ MSP ਦੀ ਜਿਹੜੀ ਕਾਨੂੰਨੀ ਗਰੰਟੀ ਸਮੇਤ ਹੋਰ ਜਿਹੜੀਆਂ 12 ਮੰਗਾਂ ਹੈਗੀਆਂ ਕਿਸਾਨਾਂ ਦੀਆਂ, ਉਹਨਾਂ ਨੂੰ ਨਹੀਂ ਮੰਨਿਆ ਜਾ ਰਿਹਾ। ਮੰਨਣਾ ਕਿਹਨੇ ਆ? ਉਹ ਕੇਂਦਰ ਸਰਕਾਰ ਨੇ ਆ। ਤੇ ਮਾਨਯੋਗ ਸੁਪਰੀਮ ਕੋਰਟ ਨੇ ਇਹ ਸਾਰੀ 2 ਦਿਨਾਂ ਦੀ ਪ੍ਰੋਸੀਡਿੰਗ ਦੌਰਾਨ ਕੇਂਦਰ ਸਰਕਾਰ ਨੂੰ ਜਿਹੜਾ ਹੈਗਾ ਕੋਈ ਵੀ ਇਨਸਟਰਕਸ਼ਨ ਜਾਰੀ ਨਹੀਂ ਕੀਤੀ। ਤੇ ਜਿਹੜੀ ਕਿ ਆਮ ਲੋਕ ਇਹ ਸਮਝਦੇ ਨੇ, ਕਿਸਾਨ ਯੂਨੀਅਨਾਂ ਦੇ ਆਗੂ ਵੀ ਸਮਝਦੇ ਨੇ ਕਿ ਅਸਲ ਦੇ ਵਿੱਚ ਜੇ ਸਹੀ ਰੂਪ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਉਹ ਛਡਾਉਣਾ ਚਾਹੁੰਦੇ ਨੇ ਤਾਂ ਕੇਂਦਰ ਸਰਕਾਰ ਨੂੰ ਹਦਾਇਤਾਂ ਕੀਤੀਆਂ ਜਾਂਦੀਆਂ ਤੇ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨਦੀ। ਸਿਰਫ ਉਸ ਹਾਲਤ ਦੇ ਵਿੱਚ ਹੀ ਹੈ ਆਪਣਾ ਜਗਜੀਤ ਸਿੰਘ ਡੱਲੇਵਾਲ ਜੀ ਉਹ ਆਪਣਾ ਜਿਹੜਾ ਮਰਨ ਵਰਤ ਹੈ ਉਹ ਤਿਆਗ ਸਕਦੇ ਨੇ। ਅਦਰਵਾਈਜ਼ ਉਹਨਾਂ ਨੇ ਮਤਲਬ ਬਿਲਕੁਲ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਐਲਾਨ ਕੀਤਾ ਕਿ ਕੋਈ ਵੀ ਕਿਸੇ ਕਿਸਮ ਦੀ ਮੈਡੀਕਲ ਫੈਸਿਲਿਟੀ ਉਹ ਨਹੀਂ ਲੈਣਗੇ। ਤੇ ਕਿਸਾਨ ਜਿਹੜੇ ਯੂਨੀਅਨਾਂ ਵੀ ਇਸ ਗੱਲ ਦੇ ਉੱਤੇ ਉਹਨਾਂ ਦਾ ਪੱਕਾ ਸਟੈਂਡ ਹੈਗਾ, ਪੱਕਾ ਇਰਾਦਾ ਹੈਗਾ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਕਿਸੇ ਵੀ ਕੀਮਤ ਤੇ ਇੱਥੋਂ ਕਿਸੇ ਮੇਕ ਸ਼ਿਫਟ ਹਸਪਤਾਲ ਦੇ ਵਿੱਚ ਤਬਦੀਲ ਨਹੀਂ ਕਰਨ ਦਿੱਤਾ ਜਾਏਗਾ। ਉਸ ਦੇ ਲਈ ਉਹਨਾਂ ਨੂੰ ਭਾਵੇਂ ਕੋਈ ਵੀ ਕੁਰਬਾਨੀ ਕਿਉਂ ਨਾ ਕਰਨੀ ਪਵੇ। ਇਸ ਕਰਕੇ ਉਹਨਾਂ ਨੇ ਇਸ ਦੇ ਪੱਕੇ ਪ੍ਰਬੰਧ ਕੀਤੇ ਹੋਏ ਨੇ ਕਿ ਤਿੰਨ ਚਾਰ ਕਿਸਮ ਦੀ ਉਹਨਾਂ ਨੇ ਸੁਰੱਖਿਆ ਜਿਹੜੀ ਹੈਗੀ ਆ ਘੇਰੇ ਵੀ ਬਣਾਏ ਹੋਏ ਨੇ ਜਗਜੀਤ ਸਿੰਘ ਡੱਲੇਵਾਲ ਦੇ ਦੁਆਲੇ, ਜਿਵੇਂ ਟਰਾਲੀਆਂ ਨੂੰ ਲਗਾਇਆ ਗਿਆ, ਵੈਲਡਿੰਗ ਕੀਤੀ ਗਈ ਹੈ, ਉਹਨਾਂ ਨੂੰ ਇੱਕ ਦੂਜੇ ਨਾਲ ਜੋੜਿਆ ਗਿਆ, ਬਹੁਤ ਹੀ ਸਿਰਫ ਇੱਕ ਜਣੇ ਦਾ ਰਸਤਾ ਉੱਥੇ ਤੱਕ ਪਹੁੰਚਣ ਲਈ ਛੱਡਿਆ ਗਿਆ, ਸਿੰਗਲ ਜਿਹੜਾ ਹੈਗਾ, ਡਬਲ ਮਤਲਬ ਵਿਅਕਤੀ ਵੀ ਉਹਨਾਂ ਤੱਕ ਤੁਰ ਕੇ ਨਹੀਂ ਜਾ ਸਕਦੇ, ਦੋ ਬਰਾਬਰ। ਸੋ ਇਸ ਪ੍ਰਸੰਗ ਦੇ ਵਿੱਚ ਉਹਨਾਂ ਦੀ ਗੱਲ ਮਤਲਬ ਜਿਹੜੀ ਹੈਗੀ ਆ ਕਿੰਨੀ ਕੁ ਸਾਰਥਕ ਹੈ ਜਾਂ ਵਾਜਬ ਹੈ ਜਾਂ ਉਹਨਾਂ ਦੀ ਅਪਰੋਚ, ਇਹ ਤੇ ਆਉਣ ਵਾਲਾ ਜਿਹੜਾ ਹੈਗਾ ਭਵਿੱਖ ਦੱਸੇਗਾ।
ਫਿਊਚਰ ਦੇ ਵਿੱਚ ਬਹੁਤ ਕੁਝ ਜਿਹੜੀਆਂ ਗੱਲਾਂ ਕਲੀਅਰ ਹੋਣੀਆਂ ਨੇ, ਪਰ ਹਾਲ ਦੀ ਘੜੀ ਜੇ ਇਸ ਡੈਡਲੌਕ ਨੂੰ ਜਿਹੜੀ ਹੈਗੀ ਆ ਮਾਨਯੋਗ ਸੁਪਰੀਮ ਕੋਰਟ ਤੋੜਨਾ ਚਾਹੁੰਦੀ ਹੈ, ਤਾਂ ਇਹਦੇ ਵਿੱਚ ਇੱਕੋ ਇੱਕ ਸੋਲਿਊਸ਼ਨ ਦੇਖਣ ਨੂੰ ਮਿਲਦਾ ਹੈ ਕਿ ਉਹ ਕੇਂਦਰ ਸਰਕਾਰ ਨੂੰ ਸਪਸ਼ਟ ਹਦਾਇਤਾਂ ਕਰੇ ਤਾਂ ਕਿ ਕਿਸਾਨੀ ਮੰਗਾਂ ਦੇ ਉੱਤੇ ਜਿਹੜੀ ਹੈਗੀ ਆ ਉਹ ਉਹਨਾਂ ਦੀ ਸੁਣਵਾਈ ਕਰੇ, ਉਹਨਾਂ ਦੀਆਂ ਮੰਗਾਂ ਮੰਨੇ, ਤੇ ਤਾਂ ਹੀ ਉਸ ਜਿਹੜੀ ਹੈਗੀ ਆ ਕਿਸਾਨ ਆਗੂ ਦੀ ਜਿਹੜੀ ਹੈਗੀ ਆ ਜ਼ਿੰਦਗੀ ਬਚਾਈ ਜਾ ਸਕਦੀ ਹੈ। ਅਦਰਵਾਈਜ਼ ਹਾਲ ਦੀ ਘੜੀ ਦੂਜਾ ਕੋਈ ਵੀ ਅਲਟਰਨੇਟਿਵ ਦਿਖਾਈ ਨਹੀਂ ਦੇ ਰਿਹਾ। ਸੋ ਇਹ ਗੱਲ ਸਾਰਿਆਂ ਦੇ ਫਿਕਰਮੰਦੀ ਦੀ ਹੈ ਤੇ ਮਤਲਬ ਆਸ ਵੀ ਕੀਤੀ ਜਾਂਦੀ ਹੈ ਕਿ ਸੁਪਰੀਮ ਕੋਰਟ ਜਿਹੜੀ 2 ਜਨਵਰੀ ਤੋਂ ਪਹਿਲਾਂ ਇਸ ਦੇ ਉੱਤੇ ਕੋਈ ਗੌਰ ਕਰਨਗੇ। ਅਦਰਵਾਈਜ਼ ਜਿਹੜੀ ਕੇਂਦਰ ਸਰਕਾਰ ਆ ਉਹ ਪੂਰੀ ਤਰ੍ਹਾਂ ਸੁੱਤੀ ਹੋਈ ਹੈ, ਪੂਰੀ ਤਰ੍ਹਾਂ ਇਨਡਿਫਰੈਂਟ ਹੈ, ਉਦਾਸੀਨ ਹੈ ਕਿਸਾਨੀ ਮਾਮਲਿਆਂ ਬਾਰੇ। ਉਹਨਾਂ ਦਾ ਕੋਈ ਵੀ ਇਹਦੇ ਉੱਤੇ ਕੋਈ ਬਿਆਨ ਨਹੀਂ ਆ ਰਿਹਾ। ਸਿਰਫ ਜਿਹੜੀਆਂ ਹੈਗੀਆਂ ਚਲੰਤ ਗੱਲਾਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਈਵਨ ਜਿਹੜੇ ਆਪੋਜੀਸ਼ਨ ਪਾਰਟੀਆਂ ਵੀ ਨੇਗੀਆਂ, ਉਹ ਵੀ ਇਸ ਮੁੱਦੇ ਨੂੰ ਉਸ ਮਤਲਬ ਸੰਜੀਦਗੀ ਨਾਲ ਨਹੀਂ ਉਠਾ ਰਹੀਆਂ ਜਿਸ ਨਾਲ ਉਠਾਉਣਾ ਚਾਹੀਦਾ ਸੀ ਉਹਨਾਂ ਨੂੰ ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ। ਬਾਈਪਾਸਿੰਗ ਰਿਮਾਰਕਸ ਜ਼ਰੂਰ ਆ ਰਹੇ ਨੇਗੇ, ਪਰ ਇਹਨੂੰ ਇੱਕ ਏਜੰਡੇ ਦੇ ਤੌਰ ਦੇ ਉੱਤੇ, ਇੱਕ ਮੁੱਦੇ ਦੇ ਤੌਰ ਦੇ ਉੱਤੇ ਉਹਨਾਂ ਜਿਹੜੀਆਂ ਹੈਗੀਆਂ ਭਵਨਾਂ ਦੇ ਵਿੱਚ, ਸੰਸਦ ਦੇ ਦੋਨਾਂ ਜਿਹੜੇ ਸਦਨਾਂ ਦੇ ਵਿੱਚ ਉਹਨੂੰ ਇੱਕ ਮੁੱਦੇ ਦੇ ਤੌਰ ਦੇ ਉੱਤੇ ਨਹੀਂ ਬਣਾਇਆ ਗਿਆ। ਬਲਕਿ ਈਵਨ ਇਹ ਵੀ ਆਸ ਕੀਤੀ ਜਾਂਦੀ ਸੀ ਕਿ ਪੰਜਾਬ ਦੇ ਜਿਹੜੇ ਮਤਲਬ ਐਮਪੀ ਨੇ, ਰਾਜ ਸਭਾ ਮੈਂਬਰ ਨੇ, ਲੋਕ ਸਭਾ ਮੈਂਬਰ ਨੇ, ਜਿਨ੍ਹਾਂ ਦੀ ਗਿਣਤੀ 20 ਬਣਦੀ ਹੈਗੀ ਆ, ਉਹ ਵੀ ਕੋਈ ਨਾ ਕੋਈ ਦਿੱਲੀ ਦੇ ਵਿੱਚ ਕੋਈ ਪ੍ਰੋਟੈਸਟ ਕਰ ਸਕਦੇ ਸੀ। ਇਸੇ ਤਰ੍ਹਾਂ ਹੀ ਜਿਹੜੇ ਇੱਥੋਂ ਦੇ 117 ਐਮਐਲਏ ਨੇ, ਉਹ ਵੀ ਕੋਈ ਨਾ ਕੋਈ ਜੁਆਇੰਟਲੀ ਜਿਹੜਾ ਹੈਗਾ ਆਪਣੀ ਆਵਾਜ਼ ਉੱਥੇ ਰੱਖ ਸਕਦੇ ਸੀਗੇ, ਕੇਂਦਰ ਸਰਕਾਰ ਦੇ ਸਾਹਮਣੇ ਰੱਖ ਸਕਦੇ ਸੀਗੇ, ਤੇ ਉਹ ਨਹੀਂ ਹੋ ਰਿਹਾ ਉਸ ਲੈਵਲ ਦੇ ਉੱਤੇ। ਜਿਹੜੀਆਂ ਨਗਰ ਨਿਗਮ ਚ ਜਿਹੜੀਆਂ ਚੋਣਾਂ ਹੈਗੀਆਂ, ਮੁੱਖ ਮੰਤਰੀ ਨੂੰ ਵੀ ਉਹ ਜ਼ਿਆਦਾ ਪਿਆਰੀਆਂ ਲੱਗ ਰਹੀਆਂ ਨੇ, ਉਹਦੀ ਕੰਪੇਨ ਜ਼ਿਆਦਾ ਪਿਆਰੀ ਲੱਗ ਰਹੀ ਹੈ, ਬਜਾਏ ਇਸ ਦੇ ਕਿ ਇੱਕ ਅਜਿਹੇ ਜਿਹੜੇ ਦਹਾਕਿਆਂ ਦੇ ਵਿੱਚ ਇੱਕ ਜਿਹੜਾ ਕਿਸਾਨ ਆਗੂ ਡੱਲੇਵਾਲ ਵਰਗਾ ਪੈਦਾ ਹੁੰਦਾ, ਬਜਾਏ ਕਿ ਉਸ ਅਜਿਹੇ ਆਗੂ ਦੀ ਜਾਨ ਬਚਾਉਣ ਵਾਸਤੇ ਕੋਈ ਸਾਰਥਕ ਕਦਮ ਚੁੱਕੇ ਜਾਂਦੇ। ਸੋ ਅੱਜ ਦੇ ਮੌਕੇ ਤੇ ਇਹ ਵੀ ਜਿਹੜੀ ਹੈਗੀ ਆ ਬਾਕੀ ਜਥੇਬੰਦੀਆਂ ਨੂੰ ਵੀ ਇਸ ਗੱਲ ਦੇ ਉੱਤੇ, ਮੈਂ ਪਹਿਲਾਂ ਹੀ ਵਾਲੀ ਵੀਡੀਓ ਦੇ ਵਿੱਚ ਵੀ ਇਹ ਗੱਲ ਕੀਤੀ ਸੀ, ਪਰ ਉਸ ਤੋਂ ਬਾਅਦ ਵੀ ਜਿਹੜਾ ਵੱਖ-ਵੱਖ ਜਥੇਬੰਦੀਆਂ ਦਾ ਵੀ ਜਿਹੜਾ ਰਵੱਈਆ ਹੈਗਾ, ਉਹ ਕੋਈ ਉਹਦੇ ਵਿੱਚ ਕੋਈ ਤਬਦੀਲੀ ਦੇਖਣ ਨੂੰ ਨਹੀਂ ਮਿਲਦੀ। ਤੇ ਅੱਜ ਦੇਖੋ ਇੱਕ ਮੀਟਿੰਗ ਹੈਗੀ ਆ ਜਿਹੜੀ ਉਹ ਸੰਯੁਕਤ ਕਿਸਾਨ ਮੋਰਚੇ ਦੀ ਇਹਨਾਂ ਦੋਵਾਂ ਮੋਰਚਿਆਂ ਨਾਲ ਪਟਿਆਲਾ ਵਿਖੇ ਹੋ ਰਹੀ ਹੈ। ਉਹਦਾ ਕੀ ਰਿਜ਼ਲਟ ਨਿਕਲਦਾ, ਇਹ ਤਾਂ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਹਾਲ ਦੀ ਘੜੀ ਇਹ ਗੱਲ ਜ਼ਰੂਰ ਮਤਲਬ ਜਿਹੜੀ ਹੈਗੀ ਆ ਵਿਚਾਰਨ ਵਾਲੀ ਹੈ ਕਿ ਕੇਂਦਰ ਸਰਕਾਰ ਨੂੰ ਮਾਨਯੋਗ ਸੁਪਰੀਮ ਕੋਰਟ ਵੱਲੋਂ ਇਹ ਕੋਈ ਵੀ ਹਦਾਇਤ ਕਿਉਂ ਨਹੀਂ ਜਾਰੀ ਕੀਤੀ ਗਈ? ਇਹਦੇ ਪਿੱਛੇ ਮਤਲਬ ਕੀ ਕਾਰਨ ਹੋ ਸਕਦਾ ਹੈਗਾ? ਇਹ ਤੇ ਮਾਨਯੋਗ ਉੱਚ ਅਦਾਲਤ ਨੂੰ ਹੀ ਪਤਾ ਹੋ ਸਕਦਾ ਹੈ, ਪਰ ਇਹ ਗੱਲ ਫਿਕਰਮੰਦੀ ਦੀ ਜ਼ਰੂਰ ਹੈਗੀ ਹੈ ਕਿ ਜਿੱਥੋਂ ਮਸਲਾ ਹੱਲ ਹੋਣਾ ਚਾਹੀਦਾ, ਅਸਲ ਦੇ ਵਿੱਚ ਉੱਥੇ ਉਹਦੇ ਦੁਆਲੇ ਗੱਲਬਾਤ, ਉਹਦੇ ਦੁਆਲੇ ਚਰਚਾ ਨਹੀਂ ਕੀਤੀ ਜਾ ਰਹੀ। ਧੰਨਵਾਦ।